ਲਓ ਜੀ, ਇਧਰ ਆ ਆ ਗਏ ਆਪਾਂ। ਸਬਜ਼ੀ ਸੁਬਜ਼ੀ ਕੱਟ ਲਿਆਂਦੀ, ਧੋ ਕੇ, ਚੀਰ ਕੇ। ਹੁਣ ਆਪਾਂ ਇੱਧਰ ਲੱਗੇ ਲਾਉਣ ਤੜਕਾ ਆ, ਨਾਲ ਹੀ ਹਰੀਆਂ ਮਿਰਚਾਂ ਤੇ ਟਮਾਟਰ। ਸਬਜ਼ੀ ਬਣਾਉਣੀ ਅੱਜ ਆਪਾਂ ਗਾਜਰਾਂ, ਮਟਰ, ਗੋਭੀ। ਸਵੇਰੇ ਤੇ ਫਿਰ ਸਲਾਹ ਬਣ ਗਈ ਤੇ ਬਾਬੇ ਦੇ ਚੱਲ ਗਏ ਟਾਹਲੇ ਸਾਹਿਬ। ਅਸੀਂ ਤੇ ਫੁਲਕਾ ਉੱਥੋਂ ਛਕ ਆਏ ਤੇ ਡੈਡੀ ਵਾਸਤੇ ਮੂਲੀਆਂ ਵਾਲੇ ਲਾ ਗਏ ਪਰੌਂਠੇ। ਹੁਣ ਆਪਾਂ ਲਾਈਏ ਗੋਭੀ ਮਟਰ ਆਲੂਆਂ ਨੂੰ ਤੜਕਾ। ਆਉਂਦੇ ਲਿਆਏ ਗੋਭੀ। ਅਜੇ ਗੋਭੀ ਤੁਹਾਨੂੰ ਪਤਾ ਸਸਤੀ ਹੈ, ਵੀਹ ਰੁਪਈਏ ਗੋਭੀ, ਤੀਹ ਰੁਪਈਏ ਮਟਰ। ਹੁਣ ਜਿਹੜੇ ਆਏ ਪਤਲੇ ਹਰੀ ਲੰਮੀ ਥਲੀ ਵਾਲੇ ਮਟਰ, ਪਹਿਲਾਂ ਤੇ ਪਕੜ ਜੇ ਥੋੜੇ ਕੁ ਕੱਢੇ ਕੌਲੀ ਕੁ। ਮੈਂ ਕਿਹਾ ਇੱਧਰ ਤੜਕਾ ਭੁੱਜਦੇ ਨੂੰ ਨਾ ਨਾਲ ਹੀ ਮੈਂ ਆਟਾ ਮਲ ਕੇ ਰੱਖ ਲਾਂ, ਮਾੜੀ ਜਿਹੀ ਪਿੰਨੀ ਕਰਦਾ। ਜਦੋਂ ਫਿਰ ਤਵਾ ਧਰਾਂਗੇ, ਤਵਾ ਧਰਾਂਗੇ ਨਾ, ਇਹਨੂੰ ਫਿਰ ਚੰਗੀ ਤਰ੍ਹਾਂ ਗੁੰਨ ਲਾਂਗੇ। ਇੱਦਾਂ ਸਭ ਕੁਛ ਪਾ ਕੇ ਤੇ ਚੱਲ, ਨਾਲੇ ਭੁੱਜਣਾ ਤਾਂ ਹੈ ਹੀ ਆ। ਐਵੇਂ ਗੰਢੇ ਸਾੜ ਸਾੜ ਕੇ ਰੱਖ ਦੇਣੇ, ਕੀ ਫਾਇਦਾ ਵਾ। ਵਾਹਵਾ ਦਿਨ ਹੋ ਗਏ ਗੋਭੀ ਬਣਾਈ ਨੂੰ, ਮੈਂ ਕਿਹਾ ਅੱਜ ਬਣਾਈਏ ਅੱਜ ਆਲੂ ਗੋਭੀ। ਕੋਠੇ ਤੇ ਧੁੱਪੇ ਬੈਠੇ ਆ ਤੇ ਉੱਥੇ ਚੀਰ ਚੂਰ ਲਿਆਂਦੀ। ਬਾਬੇ ਦੇ ਆਣ ਕੇ ਚਾਹ ਪੀ ਕੇ ਤੇ ਉੱਥੇ ਕੋਠੇ ਤੇ ਬਹਿ ਗਏ। ਅੱਜ ਪਰਾਤ ਮਾਂਜੀ ਨਹੀਂ, ਸਵੇਰੇ ਫਿਰ ਚਲੇ ਗਏ ਸਵਖਤੇ। ਸਵੇਰੇ ਪਰਾਤ ਭੇਵਾਂਗੇ ਚਕਲਾ ਵੇਲਣਾ, ਉੱਥੇ ਕੋਠੇ ਦੇ ਉੱਤੇ ਹੀ ਖੜਾਂਗੇ।
ਜੂਸ ਪੀਓ।
ਇਹਨਾਂ ਨੂੰ ਮਾਂਜ ਮੂੰਜ ਕੇ ਤੇ ਜੂਸ ਪੀਓ, ਸਦਾ ਜੀਓ।
ਆ ਲੈ, ਆ ਲੈ।
ਵੇਖੋ ਜੀ ਜੂਸ, ਗਾਜਰ, ਸੰਤਰਾ। ਗਾਜਰਾਂ ਨੀ ਪਾਈਆਂ?
ਹੂੰ।
ਮੈਨੂੰ ਲੱਗਦਾ ਗਾਜਰਾਂ ਥੋੜ੍ਹੀਆਂ ਪਾਈਆਂ, ਸੰਤਰੇ ਥੋੜੇ ਪਾਏ।
ਗਾਜਰਾਂ ਪਾ ਹੈ ਨਹੀਂ,
ਉਹ ਵੇਖ ਗਾਜਰਾਂ ਕਿੰਨੀਆਂ।
ਹੈ ਨਹੀਂ ਆ।
ਕਿਉਂ ਨਹੀਂ?
ਲੈ, ਫੇਰ ਹੋਰ ਕੱਢ ਕੇ ਲਿਆਵਾਂ ਗਾਜਰਾਂ ਵਿੱਚ ਮਿਕਸ ਕਰਾਂ।
ਮੈਂ ਤੇ ਰਾਤ ਦੀਆਂ ਉਹ ਧੋ ਕੇ ਫਰਿੱਜ ਰੱਖੀਆਂ, ਕੋਈ ਪੁੱਛ ਹੀ ਲੈਣਾ ਸੀ ਤੇ।
ਹੂੰ।
ਬਸ ਕੋਈ ਨਹੀਂ, ਇੱਥੇ ਕਰ ਲਾਵਾਂਗੇ ਤੇ।
ਹੁਣ ਉਹਦੇ ਨਾਲ ਥੋੜੇ ਕੁ ਹੋਰ ਸੰਤਰੇ ਪਾਓਗੇ ਦੋ ਚਾਰ ਤੇ ਫੇਰ ਉਹ ਜੂਸ ਬਣਨਾ। ਕੱਲੀਆਂ ਗਾਜਰਾਂ ਕਿੱਥੋਂ ਇੰਨਾ ਉਹ। ਲਓ ਜੀ, ਗੰਢਾ, ਲਸਣ, ਅਦਰਕ, ਹਰੀ ਮਿਰਚ, ਟਮਾਟਰ। ਹੁਣ ਪਾ ਦਈਏ ਵਿੱਚ ਆਵੇ ਸਬਜ਼ੀ। ਲਓ ਜੀ, ਕਿਲੋ ਲਿਆਂਦੀ ਸੀ, ਇੱਕ ਫੁੱਲ ਚੀਰ ਲਿਆ, ਇੱਕ ਰੱਖ ਲਿਆ। ਮੈਂ ਕਿਹਾ ਸਵੇਰੇ ਨਾ ਉਹ ਪਕੌੜੇ ਬਣਾ ਲਾਂਗੇ। ਲਓ ਜੀ, ਮੈਂ ਤਾਂ ਇਦਾਂ ਸਿੱਧੇ ਸਾਦੇ ਤਰੀਕੇ ਨਾਲ ਹੀ ਤੜਕਾ ਲਾਉਂਦੀ ਜੇ, ਤੁਸੀਂ ਵੀ ਇਦਾਂ ਮੇਰੇ ਤਰੀਕੇ ਨਾਲ ਤੜਕਾ ਲਾਇਓ, ਬਹੁਤ ਵਧੀਆ ਗੋਭੀ ਬਣਦੀ ਹੈ। ਇਹ ਨਹੀਂ ਕਦੀ ਗੰਢੇ ਭੁੰਨ ਲਏ, ਕਦੀ ਅਦਰਕ ਭੁੰਨ ਲਿਆ, ਕਦੀ ਲਸਣ ਭੁੰਨ ਲਿਆ। ਮੈਂ ਤਾਂ ਸਭ ਕੁਝ ਇੱਕੇ ਵਾਰੀ ਪਾ ਕੇ ਪੁਰਾਣੇ ਤਰੀਕੇ ਨਾਲ ਤੜਕਾ ਲਾਉਂਦੀ ਜੀ। ਹੁਣ ਬੀਬੀਆਂ ਇੱਕ ਇੱਕ ਚੀਜ਼ ਜਿਹੜੀ ਭੁੰਨਦੀਆਂ, ਤੁਹਾਨੂੰ ਵੀ ਪਤਾ। ਆਹ ਧਨੀਆ ਹੋ ਗਿਆ, ਇਹ ਵੀ ਆਪਾਂ ਹੁਣੇ ਪਾ ਦੇਣਾ। ਅੱਜ ਮੈਂ ਵਾਹਵਾ ਚੀਰਿਆ ਵਾ। ਭਾਈ ਸਬਜ਼ੀ ਵਾਲੇ ਨੇ ਵਾਹਵਾ ਦੇ ਦਿੱਤਾ ਸੀ, ਮੈਂ ਕਿਹਾ ਕੋਈ ਨਹੀਂ। ਮਟਰ ਚਾਲੀ ਰੁਪਈਏ ਆਂਦਾ ਸੀ ਕਿਲੋ, ਫਿਰ ਮੈਂ ਕਿਹਾ ਤੀਹ ਲਾ ਲਾ ਭਰਾਵਾ, ਸਬਜ਼ੀ ਤੇਰੇ ਕੋਲ ਖੜੀ ਦੀ। ਫਿਰ ਉਹ ਆਂਦਾ ਚਲੋ ਠੀਕ ਜੀ। ਫਿਰ ਤੀਹ ਰੁਪਈਏ ਕਿਲੋ ਦੇ ਹਿਸਾਬ ਨਾਲ। ਲਓ ਜੀ, ਆਟਾ ਗੁੱਝ ਗਿਆ, ਤੜਕਾ ਵੀ ਲੱਗ ਗਿਆ।
ਲਓ ਜੀ।
ਪੀਓ ਜੀ ਜੂਸ, ਬੱਲੇ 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 ਬੱਲੇ। ਵੇਖੋ ਜੀ, ਪੀਓ ਜੂਸ, ਗਾਜਰਾਂ ਸੰਤਰਿਆਂ ਦਾ ਮਿਕਸ, ਘਰ ਦੇ ਜੂਸਰ ਨਾਲ ਕੱਢਿਆ, ਤਾਜ਼ਾ ਫਰੈਸ਼ ਜੂਸ।
ਮਾਮੇ ਦਾ ਮਾਨ ਕੋਲ ਜਾਣਾ।
ਇਹਨੂੰ ਪਤਾ ਸੀ ਭਾਈ ਕੋਈ ਜਾਂਦਾ ਉਪਰਾ, ਤਾਂ ਹੀ ਇਹ ਵੀ ਪੈਂਦੀ ਮਾਣੂ ਨੂੰ। ਹੁਣ ਸਾਰੀਆਂ ਗਾਜਰਾਂ ਜਿਹੜੀਆਂ ਹੈਗੀਆਂ ਪਾ ਲਈਆਂ। ਚੱਲ ਉਹ ਨਹੀਂ ਕੋਈ ਗੱਲ ਵੀ, ਮੈਂ ਕਿਹਾ ਰਾਤ ਦੀਆਂ ਹੁਣ ਅੱਗੇ ਛਿੱਲੀਆਂ ਪਈਆਂ।
ਫਿਰ ਲੈ ਲਾਂਗੇ। ਆਵੇ ਭਾਈ ਹੁਣ ਦਸ ਰੁਪਏ ਦੇਣ ਡਿਆ ਸੀ। ਗਾਜਰਾਂ ਕਿੱਡੀਆਂ ਸੋਹਣੀਆਂ, ਮੈਂ ਕੁੱਤਰ ਕੇ ਆਉਣਾ ਪੈਣਾ। ਲਓ ਜੀ, ਇੱਧਰ ਆਪਾਂ ਗੈਸ ਤੇ ਚੁੱਲ੍ਹੇ ਦੀ ਚੁੱਲ੍ਹਿਆਂ ਦੀ ਕਰਤੀ ਸਫਾਈ। ਸਵੇਰੇ ਪਕਾਏ ਮੂਲੀਆਂ ਵਾਲੇ ਪਰੌਂਠੇ, ਪ੍ਰਸ਼ਾਦੇ ਪਕਾ ਕੇ ਤੇ ਚਲੇ ਗਏ। ਐਵੇਂ ਕਹੀਏ ਵੀ ਜ਼ਿਆਦਾ ਕੋਈ ਕੰਮ ਕਾਰ ਨਹੀਂ ਕੀਤਾ। ਅਸੀਂ ਕਿਹਾ ਬਾਬੇ ਦੇ ਜਾਣਾ, ਕੰਮ ਤੇ ਇਦਾਂ ਹੁੰਦੇ ਰਹਿਣੇ। ਹਾਂਜੀ, ਲਓ ਜੀ, ਇੱਧਰ ਕੱਪ 'ਚ ਆਪਾਂ ਪਾ ਲਿਆ ਪਾਣੀ ਤੇ ਵਿੱਚ ਪਾਤਾ ਅੰਜੀਰ, ਇਹਨੂੰ ਆਪਾਂ ਦਿੱਤਾ ਭੇ। ਲਓ ਜੀ, ਤੇ ਇੱਧਰ ਸਬਜ਼ੀ ਨੂੰ ਲੱਗ ਗਿਆ ਤੜਕਾ। ਇਹਦੇ ਵਿੱਚ ਪਾਣੀ ਖੋ ਹੋ ਗਿਆ ਜੇ, ਪਤਾ ਨਹੀਂ ਕਿਉਂ ਪਾਣੀ ਹੋ ਗਿਆ, ਪਰ ਫਿਰ ਵੀ ਕੋਈ ਨਹੀਂ। ਆਹ ਵੇਖੋ ਅੰਜੀਰ, ਇਹ ਦਿੱਤੇ ਆ ਉਹਨਾਂ ਨੇ ਇੱਕ ਸੌ ਚਾਲੀ ਰੁਪਈਏ ਪਾਈਆ। ਇੱਧਰ ਵੇਖੋ ਜੀ, ਕੁਛ ਤੇ ਆਪਾਂ ਨਸ਼ਨਾ ਸਵੇਰ ਦਾ ਪਿਆ, ਕੋ ਹੁਣ ਸਾਫ਼ ਕੀਤੇ, ਸਬਜ਼ੀ ਬਣਾਈ। ਇੱਧਰ ਪੀਣ ਤਾਂ ਅੰਜੀਰ ਸਵੇਰੇ ਖਾਣ ਪੀਣ ਨੂੰ ਆ ਜੂਸ, ਆਟਾ ਗੁੰਨ ਕੇ ਢੱਕਤਾ ਤੇ ਆਹ ਸਮਾਨ ਆ ਮੂਲੀਆਂ ਮਾਲੀਆਂ ਤੇ ਪਹਿਲਾਂ ਹੀ ਲਿਆਂਦਾ ਸਾਰਾ। ਫਿਰ ਤੁਹਾਨੂੰ ਪਤਾ ਜਿਹੜੀ ਜਿਹੜੀ ਚੀਜ਼ ਦੀ ਲੋੜ ਵਾ। ਆ ਵੇਖੋ ਗੋਭੀ, ਇਹਨੂੰ ਹੁਣ ਆਪਾਂ ਇੱਦਾਂ ਰਿੱਝਣ ਦਿੰਦੇ ਖੁੱਲ੍ਹੀ, ਕੋਈ ਨਹੀਂ। ਸਤਨਾਮ। ਲਓ ਜੀ, ਚਲੋ ਆਪਾਂ ਚੱਲ ਗਏ ਅੰਦਰ, ਵੀਡੀਓ ਕਰੀਏ ਐਂਡ। ਜੇ ਤੁਹਾਨੂੰ ਸੋਹਣੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਵਾਚ ਕਰਿਓ, ਵੱਧ ਤੋਂ ਵੱਧ ਵੀਡੀਓ ਕਮੈਂਟ ਕਰੋ ਸੋਹਣੇ ਸੋਹਣੇ।